ਵਾਹਿਗੁਰੂ, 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 ਵਾਹਿਗੁਰੂ। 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 ਮਿੱਠ ਬੋਲੜਾ ਜੀ, ਮਿੱਠ ਬੋਲੜਾ, ਹਰ ਸੱਜਣ ਸੁਆਮੀ ਮੋਰਾ। ਮਿੱਠ ਬੋਲੜਾ ਜੀ, ਮਿੱਠ ਬੋਲੜਾ, ਹਰ ਸੱਜਣ ਸੁਆਮੀ ਮੋਰਾ। ਵਾਹਿਗੁਰੂ, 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 ਵਾਹਿਗੁਰੂ। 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 ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ। ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਮੁਖੋ ਪਿਆਰਿਓ, ਬਹੁਤ ਮਾਲਕ ਨੇ ਕਿਰਪਾ ਕੀਤੀ ਹੈ ਆਪਣੇ ਸਾਰੇ ਇਹ ਹੁਸ਼ਿਆਰਪੁਰ ਜ਼ਿਲ੍ਹੇ ਤੇ, ਸਾਰੇ ਇਲਾਕੇ ਤੇ ਹੀ, ਜੋ ਸਤਿਗੁਰਾਂ ਨੇ ਆਪਾਂ ਨੂੰ ਸਤਿਗੁਰਾਂ ਦੀ ਬਾਣੀ ਦਾ ਗਿਆਨ, ਜੋ ਵਿਛੜਨ ਤੋਂ ਲੈ ਕੇ ਮਿਲਾਪ ਦੀ ਕਹਾਣੀ, ਉਹ ਸੁੱਖ ਲੈਣ ਦਾ ਤਰੀਕਾ ਦੱਸਿਆ, ਜਿਸ ਗਿਆਨ ਦੇ ਨਾਲ ਆਪਾਂ ਸਾਰਿਆਂ ਨੇ ਇੱਕ ਹੋਣਾ ਹੈ, ਸਾਡੇ ਵਿੱਚੋਂ ਦੁਵਿਧਾ, ਦਵੈਤ, ਈਰਖਾ ਖਤਮ ਹੋਣੀ ਹੈ। ਸੋ ਸਤਿਗੁਰਾਂ ਨੇ ਅਪਾਰ ਕਿਰਪਾ ਬਖਸ਼ਿਸ਼ ਕੀਤੀ ਹੈ ਆਪਾਂ ਨੂੰ। 25 ਤਰੀਕ ਨੂੰ ਗੁਰਮੁਖੋ ਪਿਆਰਿਓ, ਇਸ ਜ਼ਿਲ੍ਹੇ ਨੂੰ ਮਹਾਨ ਗੁਰਮਤਿ ਸਮਾਗਮ, ਜੋ ਗੁਰਮੁਖ ਪਿਆਰੇ ਮਹਾਂਪੁਰਖ ਭਾਈ ਸਾਹਿਬ ਭਾਈ ਸੇਵਾ ਸਿੰਘ ਧਰਮਾਲਾ ਜੀ, ਭਾਈ ਦਲਬੀਰ ਸਿੰਘ ਧਰਮਾਲਾ ਜੀ, ਸੋ ਪਿੰਡ ਤਨੂਲੀ ਵਿਖੇ ਗੁਰਮੁਖੋ ਗੁਰਮੁਖ ਪਿਆਰੇ ਪਹੁੰਚ ਰਹੇ। ਸਵੇਰੇ 10 ਵਜੇ ਤੋਂ ਲੈ ਕੇ 2 ਵਜੇ ਤੱਕ ਇਹ ਸਮਾਗਮ ਹੋਣਗੇ, ਜਿਨ੍ਹਾਂ ਦੇ ਵਿੱਚ ਜੋ ਕੀਰਤਨ, ਕਵੀਸ਼ਰੀ, ਢਾਡੀ ਵਾਰਾਂ, ਭੈਣਾਂ ਦੇ ਜਥੇ, ਗੁਰਮੁਖਾਂ ਦੇ ਜਥੇ ਗੁਰਮੁਖ ਆਉਣਗੇ। ਤੇ ਗੁਰਮੁਖ ਪਿਆਰੇ ਭਾਈ ਦਲਬੀਰ ਸਿੰਘ ਧਰਮਾਲਾ ਜੀ ਗੁਰਮੁਖੋ ਸਾਨੂੰ ਸਤਿਗੁਰਾਂ ਦੀ ਬਾਣੀ ਦੁਆਰਾ ਉਹ ਵਿਛੜਨ ਤੋਂ ਲੈ ਕੇ ਮਿਲਾਪ ਦੀ ਕਹਾਣੀ, ਸਾਡੇ ਘਰ ਦੀ, ਉਹ ਨਿੱਜ ਘਰ ਦੀ, ਥਿਰ ਘਰ ਦਾ ਭੇਤ, ਸਾਡੇ ਮੂਲ ਪਿਤਾ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦਾ ਗਿਆਨ ਬਖਸ਼ਿਸ਼ ਕਰਨਗੇ। ਸੋ ਇਸ ਸੰਬੰਧ ਦੇ ਵਿੱਚ ਗੁਰਮੁਖੋ ਸਾਰੇ ਹੀ ਜ਼ਿਲ੍ਹਿਆਂ ਦੇ ਵਿੱਚ ਜੋ ਇਹ ਸਮਾਗਮ ਹੋ ਰਿਹਾ ਤੇ ਪਾਤਸ਼ਾਹ ਨੇ ਦਇਆ ਕੀਤੀ ਹੈ। ਅੱਜ ਪਿੰਡ ਭੁੰਗਰਨੀ ਗੁਰਮੁਖੋ, ਜੋ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਰਾਏ ਪਾਤਸ਼ਾਹ ਜੀ ਦਾ ਜੋ ਪਾਵਨ ਇਤਿਹਾਸਕ ਸਥਾਨ, ਉੱਥੇ 3 ਦਿਨ ਦੇ ਗੁਰਮੁਖੋ ਸਮਾਗਮ ਆਪਾਂ ਨੂੰ ਬਖਸ਼ਿਸ਼ ਕੀਤੇ ਸੀ। ਸੋ ਅੱਜ ਦੂਜੇ ਦਿਨ ਦੀਵਾਨ ਦੀ ਜੋ ਸਮਾਪਤੀ ਹੋਈ, ਕੱਲ੍ਹ ਫਿਰ ਹੈ। ਸੋ ਸਾਰੇ ਜ਼ਿਲ੍ਹਿਆਂ 'ਚ ਪ੍ਰਚਾਰ ਚੱਲ ਰਿਹਾ। ਸੋ ਸਾਰੀ ਸੰਗਤ ਦੇ ਚਰਨਾਂ ਦੇ ਵਿੱਚ, ਸਾਰੇ ਇਲਾਕਾ ਨਿਵਾਸੀਆਂ ਦੇ ਚਰਨਾਂ 'ਚ ਬੇਨਤੀ ਹੈ ਕਿ ਗੁਰਮੁਖੋ ਜ਼ਰੂਰ ਇਹ ਜੋ ਪਿੰਡ ਤਨੂਲੀ ਵਿਖੇ ਗੁਰਮੁਖੋ ਸਾਰਾ ਗੁਰਮੁਖ ਜੋ ਉਪਰਾਲਾ ਕਰ ਰਹੇ ਨੇ ਵੀ ਸਤਿਗੁਰਾਂ ਦੀ ਬਾਣੀ ਦਾ ਉਪਦੇਸ਼ ਘਰ ਘਰ ਦੇ ਵਿੱਚ ਜਾਵੇ। ਸੋ ਸਾਰੇ ਗੁਰਮੁਖ ਪਿਆਰਿਆਂ ਦੇ, ਸਾਰੇ ਇਲਾਕਾ ਨਿਵਾਸੀਆਂ ਦੇ ਚਰਨਾਂ ਦੇ ਵਿੱਚ ਨਿਮਰਤਾ ਸਹਿਤ ਬੇਨਤੀ ਹੈ ਕਿ ਆਪਾਂ 25 ਤਰੀਕ ਨੂੰ ਗੁਰਮੁਖੋ ਪਿਆਰਿਓ ਸਾਰੇ ਆਪਣਾ ਸਮਾਂ ਕੱਢ ਕੇ ਜ਼ਰੂਰ ਹਾਜ਼ਰੀ ਭਰੀਏ, ਆਪਣੇ ਜੀਵਨ ਦਾ ਆਪਾਂ ਲਾਹਾ ਲਈਏ। ਜੋ ਆਪਾਂ ਸਾਰੇ ਹੀ ਉਹ ਕਾਰਜ ਕਰਨ ਦੇ ਲਈ ਆਏ ਹਾਂ, ਜੋ ਸਤਿਗੁਰੂ ਜੀ ਦੱਸਦੇ, ਸਾਜਨ ਸੰਤ ਕਰੋ ਇਹ ਕਾਮ, ਆਨ ਤਿਆਗ ਜਪੋ ਹਰ ਨਾਮ, ਸਿਮਰ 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 ਸੁਖ ਪਾਵੋ, ਆਪ ਜਪੋ ਅਵਰੈ ਨਾਮ। ਉਹ ਧਰਮ ਦ੍ਰਿੜ ਕਰਨ ਦੇ ਲਈ ਆਏ ਹਾਂ, ਜਿਸ ਧਰਮ ਨੂੰ ਦ੍ਰਿੜ ਕਰਨ ਦੇ ਨਾਲ ਸਾਡੇ ਮਨਾਂ ਦੇ ਵਿੱਚੋਂ ਦੁਵਿਧਾ, ਦਵੈਤ, ਈਰਖਾ, ਨਫ਼ਰਤ ਨਿਕਲ ਜਾਣੀ ਹੈ। ਸੋ ਗੁਰਮੁਖੋ, ਸਾਰੇ ਦੇ ਚਰਨਾਂ 'ਚ ਬੇਨਤੀ ਹੈ, ਆਪਾਂ ਜ਼ਰੂਰ ਸਾਰੇ ਪਹੁੰਚੀਏ। ਸੋ ਸਾਰੇ ਗੁਰਮੁਖ ਪਿਆਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਇੰਨੀ ਵਿਚਾਰ ਕਰਦਿਆਂ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ ਹੋਵੇ, ਆਪ ਰੱਬ ਰੂਪ ਸੰਗਤ, ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਖਸ਼ਣਯੋਗ ਨੇ, ਬਖਸ਼ ਲੈਣਾ ਜੀ। ਸੋ ਬਹੁਤ ਬਹੁਤ ਧੰਨਵਾਦ ਹੈ ਜੀ। ਆਓ ਸਾਰੇ ਫਤਿਹ ਬੁਲਾਈਏ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।